ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ The T V N R I ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਜੀ ਆਇਆਂ ਨੂੰ ਆਖਦੀ ਹਾਂ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਅੱਜ ਗੱਲਬਾਤ ਕਰਾਂਗੇ ਜੀ ਕਿਸੇ ਵੀ ਭਾਸ਼ਾ ਦਾ ਉੱਥੋਂ ਦੇ ਸੱਭਿਆਚਾਰ ਨਾਲ ਆਖਿਰ ਕੀ ਸੰਬੰਧ ਹੁੰਦਾ ਹੈ। ਤਾਂ ਭਾਸ਼ਾ ਵਿਗਿਆਨੀ ਲੇਵੀ ਸਤਰਾਸ ਦੇ ਮੁਤਾਬਕ ਸੱਭਿਆਚਾਰ ਦੇ ਵਿਕਾਸ ਦੀ ਪਹਿਲੀ ਸ਼ਰਤ ਭਾਸ਼ਾ ਹੈ ਤੇ ਇਸ ਦੇ ਨੀਂਹ ਦੀ ਨਿਰਮਾਈ ਦਾ ਕੰਮ ਕਰਦੀ ਹੈ। ਯਾਨੀ ਕੁੱਲ ਮਿਲਾ ਕੇ ਦੇਖਿਆ ਜਾਵੇ ਕਿ ਕਿਸੇ ਵੀ ਸੱਭਿਆਚਾਰ ਦੀ ਉਤਪਤੀ ਜਾਂ ਫਿਰ ਆਧਾਰ ਹੈ ਜਿਹੜਾ, ਉਹ ਉੱਥੋਂ ਦੀ ਭਾਸ਼ਾ ਤੇ ਨਿਰਭਰ ਕਰਦਾ ਹੈ। ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲਾ ਵਰਤਾਰਾ ਹੈ ਜੀ। ਕੋਈ ਵੀ ਸੱਭਿਆਚਾਰ ਜੇ ਸੰਚਿਤ ਕਰਨਾ ਹੈ ਜਾਂ ਫਿਰ ਕਹਿ ਲਈਏ ਸਾਂਝਾ ਕਰਨਾ ਹੈ, ਤਾਂ ਉਸ ਦਾ ਮਾਧਿਅਮ ਤਾਂ ਕੋਈ ਵੀ ਭਾਸ਼ਾ ਹੀ ਹੋਏਗੀ ਨਾ। ਯਾਨੀ ਕਿ ਕੁੱਲ ਮਿਲਾ ਕੇ ਉਸ ਸੱਭਿਆਚਾਰ ਨੂੰ ਜੇ ਕੋਈ ਸਾਂਭਦਾ ਏ ਤਾਂ ਉਹ ਭਾਸ਼ਾ ਹੀ ਉੱਥੋਂ ਦੀ ਸਾਂਭਦੀ ਹੈ, ਉਹੀ ਉਸ ਨੂੰ ਗਾਂਹ ਵਾਲੀ ਪੀੜ੍ਹੀ ਤੱਕ ਜਿਉਂਦਾ ਰੱਖਦੀ ਹੈ, ਉੱਥੋਂ ਤੱਕ ਪਹੁੰਚਦਾ ਕਰਦੀ ਹੈ। ਸੋ ਭਾਸ਼ਾ ਇੱਕ ਜਰੀਆ, ਇੱਕ ਮਾਧਿਅਮ ਆ ਕਿਸੇ ਵੀ ਸੱਭਿਆਚਾਰ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਯਾਦ ਵਜੋਂ ਜਿਹੜੀ ਸੰਭਾਲ ਕੇ ਰੱਖਦੀ ਹੈ। ਗੱਲ ਕਰਦੇ ਹਾਂ ਸੱਭਿਆਚਾਰ ਦੀ। ਭਾਸ਼ਾ ਦੀ ਗੱਲ ਆਪਾਂ ਆਲਰੇਡੀ ਕਰ ਚੁੱਕੇ ਹਾਂ ਕਿ ਭਾਸ਼ਾ ਜੋ ਵੀ ਸਾਡੇ ਭਾਵ ਨੇ ਜਿਨ੍ਹਾਂ ਦਾ ਅਸੀਂ ਪ੍ਰਗਟਾਅ ਕਰਦੇ ਹਾਂ ਮੌਖਿਕ ਜਾਂ ਲਿਖਿਤ ਰੂਪ ਦੇ ਵਿੱਚ, ਉਹ ਇੱਕ ਭਾਸ਼ਾ ਹੋ ਗਈ। ਸੱਭਿਆਚਾਰ ਉੱਥੋਂ ਦਾ ਅਸਲ ਦੇ ਵਿੱਚ ਜਿਹੜੇ ਸਾਡੇ ਪੂਰਵਜ ਆ ਜਾਂ ਫਿਰ ਕਹਿ ਲਈਏ ਸਾਡੇ ਵੱਡ ਵਡੇਰੇ ਆ, ਉਹਨਾਂ ਦੀਆਂ ਯਾਦਾਂ ਜਾਂ ਫਿਰ ਉਹਨਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਉਹਨਾਂ ਦੀ ਇੱਕ ਯਾਦ ਹੁੰਦੀ ਹੈ ਜਿਹੜੀ ਸਾਨੂੰ ਸੱਭਿਆਚਾਰ ਦੇ ਰੂਪ ਦੇ ਵਿੱਚ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਵਿਰਾਸਤ ਦੇ ਰੂਪ ਦੇ ਵਿੱਚ ਮਿਲਦੀ ਹੈ। ਸੋ ਸੱਭਿਆਚਾਰ ਦਾ ਮਤਲਬ ਜਿਹੜਾ ਅਸੀਂ ਲੈਂਦੇ ਹਾਂ ਨਾ, ਆਮ ਲੋਕ ਅਸੀਂ ਇਸ ਨੂੰ ਸੱਭਿਆਚਾਰ ਨੂੰ ਕਲਚਰਲ ਪ੍ਰੋਗਰਾਮਾਂ ਤੱਕ ਹੀ ਸੀਮਤ ਰੱਖ ਲਿਆ ਵੀ ਕਿਸੇ ਵੀ ਸੂਬੇ ਦਾ, ਕਿਸੇ ਵੀ ਦੇਸ਼ ਦਾ ਸੱਭਿਆਚਾਰ ਮਤਲਬ ਉੱਥੋਂ ਦਾ ਕੋਈ ਲੋਕ ਨਾਚ ਹੋ ਗਿਆ ਜਾਂ ਫਿਰ ਇਸ ਨੂੰ ਬਿਲਕੁਲ ਇਸੇ ਢੰਗ ਨਾਲ ਅਸੀਂ ਲੈ ਕੇ ਚੱਲਦੇ ਹਾਂ, ਪਰ ਇਹ ਸੱਭਿਆਚਾਰ ਦੇ ਮਾਇਨੇ ਆ ਜਿਹੜੇ ਉਹ ਟੋਟਲੀ ਡਿਫਰੈਂਟ ਨੇ ਇਸ ਗੱਲ ਤੋਂ। ਸੱਭਿਆਚਾਰ ਦੋ ਸ਼ਬਦਾਂ ਦਾ ਮੇਲ ਹੈ, ਜੋੜ ਹੈ, ਸੱਭਿਅਕ ਪਲੱਸ ਆਚਾਰ। ਯਾਨੀ ਕਿ ਸਹੀ ਸ਼ਬਦਾਂ ਦੇ ਵਿੱਚ ਇਸ ਨੂੰ ਜੇ ਸਰਲ ਭਾਸ਼ਾ ਦੇ ਵਿੱਚ ਮੈਂ ਆਖਣ ਦੀ ਕੋਸ਼ਿਸ਼ ਕਰਾਂ ਤਾਂ ਸੱਭਿਆਚਾਰ ਸਾਡਾ ਵਿਵਹਾਰ ਹੋ ਗਿਆ, ਸਾਡਾ ਬਿਹੇਵੀਅਰ ਟੁਵਰਡਸ ਅਦਰਸ, ਸਾਡਾ ਸਾਡੀ ਪਹਿਚਾਣ ਕੀ ਆ। ਤੇ ਪਹਿਚਾਣ ਡੈਫੀਨੇਟਲੀ ਜਿਹੜੀ ਸਾਡੇ ਪੂਰਵਜ, ਜਿਹੜੀ ਸਾਡੇ ਬਜ਼ੁਰਗ, ਸਾਡੇ ਵੱਡੇ ਵਡੇਰੇ ਸਾਡੀ ਪਹਿਚਾਣ ਬਣਾ ਕੇ ਗਏ ਨੇ, ਜੋ ਉਹਨਾਂ ਦੇ ਰਹਿਣ ਸਹਿਣ ਦਾ ਢੰਗ ਤਰੀਕਾ, ਉਹਨਾਂ ਦੀ ਦਲੇਰੀ, ਜੋ ਕੁਛ ਵੀ ਉਸ ਦੇ ਜੇ ਇਤਿਹਾਸ ਦਾ ਅਧਿਐਨ ਕਰੀਏ, ਉਹ ਸਾਰਾ ਕੁਛ ਹੀ ਇਸ ਦੇ ਵਿੱਚ ਆ ਜਾਂਦਾ ਜੋ ਸਾਡੇ ਸੱਭਿਆਚਾਰ ਦੇ ਵਿੱਚੋਂ, ਜੋ ਸਾਡੇ ਆਚਰਣ ਦੇ ਵਿੱਚੋਂ ਆਪ ਮੁਹਾਰੇ ਝਲਕਦਾ ਹੈ।
ਯਾਨੀ ਕਿ ਸੱਭਿਆਚਾਰ ਹੈ ਜਿਹੜਾ, ਉਹ ਭਾਸ਼ਾ ਤੋਂ ਬਿਨਾਂ ਅਧੂਰਾ ਆ, ਸੰਭਵ ਹੀ ਨਹੀਂ ਆ, ਤੇ ਭਾਸ਼ਾ ਹੀ ਇੱਕ ਜਰੀਆ, ਇੱਕ ਮਾਧਿਅਮ ਆ ਸੱਭਿਆਚਾਰ ਨੂੰ ਬਚਾਈ ਰੱਖਣ ਦਾ, ਸਾਂਭੀ ਰੱਖਣ ਦਾ, ਅਗਲੀ ਪੀੜ੍ਹੀ ਤੱਕ ਪਹੁੰਚਦੇ ਰੱਖਣ ਦਾ। ਤੇ ਕਿਸੇ ਵੀ ਭਾਸ਼ਾ ਤੇ ਸੱਭਿਆਚਾਰ ਦੇ ਵਿੱਚ ਪਰਿਵਰਤਨ ਜਿਹੜਾ ਆ, ਉਹ ਲਾਜ਼ਮੀ ਹੈ, ਸੋ ਉਸ ਤੋਂ ਨਹੀਂ ਬਚਿਆ ਜਾ ਸਕਦਾ। ਸੱਭਿਆਚਾਰ ਦੇ ਬਾਰੇ ਵਿੱਚ ਡਿਟੇਲ ਦੇ ਵਿੱਚ ਗੱਲ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।